ਪੂਰੀ ਟੀਮ ਦੇ ਨਾਲ ਇੱਥੇ ਕੀ ਐਕਟੀਵਿਟੀ ਕੀਤੀ ਹੈ ਜੀ, ਕਿਸ ਤਰ੍ਹਾਂ ਲੋਕਾਂ ਨੂੰ ਕੋਈ ਅਵੇਅਰ ਕਰਨ ਦਾ?
ਇਹ ਬੇਸਿਕਲੀ ਅੱਜ 10 ਸਤੰਬਰ ਨੂੰ ਲੁਧਿਆਣਾ ਰੂਰਲ ਪੁਲਿਸ ਵੱਲੋਂ ਪੂਰੇ ਹੀ ਜ਼ਿਲ੍ਹੇ ਦੇ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨਸ ਅਲੱਗ-ਅਲੱਗ ਪਿੰਡਾਂ 'ਚ ਜਿਹੜੇ ਸਾਡੇ ਹੌਟਸਪੌਟ ਏਰੀਆਜ਼ ਹੈ, ਉੱਥੇ ਚਲਾਏ ਜਾ ਰਹੇ ਹੈਗੇ ਨੇ। ਪੂਰੇ ਜ਼ਿਲ੍ਹੇ ਦੀ ਫੋਰਸ ਇਹਦੇ ਵਿੱਚ ਅਸੀਂ ਲਗਾਈ ਹੋਈ ਹੈ। ਪ੍ਰੋਪਰ ਪਿੰਡਾਂ ਨੂੰ ਸੀਲ ਕਰਕੇ, ਨਾਕਾਬੰਦੀ ਕਰਕੇ ਤੇ ਜਿਹੜੇ ਘਰਾਂ ਦੀ ਸਰਚ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਾਡੇ ਸੀਐਮ ਸਾਹਿਬ ਤਾਂ ਡੀਜੀਪੀ ਸਾਹਿਬ ਪੰਜਾਬ ਜੀ ਦੀ ਇੰਸਟਰਕਸ਼ਨਸ ਹੈ, ਉਹਨੂੰ ਫੋਲੋ ਕਰਦੇ ਹੋਏ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਕਾਰਵਾਈ ਕਰਨ ਦੇ ਉਦੇਸ਼ ਨਾਲ ਆਪਾਂ ਅੱਜ ਇਹ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ ਹੈ। ਸੋ ਇਹ ਹਲੇ ਵੀ ਸਾਡਾ ਚੱਲ ਰਿਹਾ ਹੈਗਾ, 7 ਤੋਂ 11 ਇਹਦੀ ਟਾਈਮਿੰਗ ਸੀਗੀ। ਤੋਂ ਬਾਕੀ ਜ਼ਿਲ੍ਹੇ 'ਚ ਵੀ ਪੂਰੇ ਤਿੰਨੋਂ ਸਬ ਡਿਵੀਜ਼ਨਸ ਜਿਹੜੀਆਂ ਰਾਏਕੋਟ, ਦਾਖਾ ਤੇ ਜਗਰਾਉਂ, ਇੱਥੇ ਪਿੰਡਾਂ 'ਚ ਇਹ ਸਾਡਾ ਜਿਹੜਾ ਅਭਿਆਨ ਚੱਲ ਰਿਹਾ ਤੇ ਮੈਨੂੰ ਉਮੀਦ ਹੈ ਕਿ ਇਹਦੇ ਵਧੀਆ ਰਿਜ਼ਲਟਸ ਆਉਣਗੇ ਤੇ ਜਿਹੜੀ ਇਹਦੀ ਡਿਟੇਲਡ ਜੋ ਵੀ ਕਾਰਵਾਈ ਹੋਈ ਹੈ, ਕਿੰਨੇ ਪਰਚੇ ਦਰਜ ਹੋਏ, ਕਿੰਨੇ ਬੰਦੇ ਤੇ ਕਾਰਵਾਈ ਹੋਈ ਹੈ, ਉਹ ਅਸੀਂ ਤੁਹਾਨੂੰ ਸ਼ਾਮ ਨੂੰ ਇੱਕ ਪ੍ਰੈਸ ਨੋਟ ਦੇ ਰਾਹੀਂ ਦੱਸ ਦਾਂਗੇ। ਤਾਂ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਆਪਾਂ ਇਹ ਪਿੰਡ ਸ਼ੇਰਪੁਰ ਕਲਾਂ ਖੜ੍ਹੇ ਹਾਂ, ਇੱਥੇ ਪਹਿਲਾਂ ਅੱਜ ਤੋਂ 2-3 ਮਹੀਨੇ ਪਹਿਲਾਂ ਕਾਫੀ ਮਤਲਬ ਪ੍ਰੋਬਲਮ ਆਈ ਸੀ, ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਸੀ ਤੇ ਪਿੰਡ ਵਾਲੇ ਵੀ ਨਾਲ ਖੜ੍ਹੇ ਨੇ, ਇਹਨਾਂ ਦਾ ਬੜਾ ਸਹਿਯੋਗ ਰਿਹਾ। ਅਸੀਂ ਕੰਮ ਕੀਤਾ ਰੈਗੂਲਰਲੀ, ਐਸਐਚਓ ਸਾਹਿਬ ਨੇ, ਡੀਐਸਪੀ ਸਾਹਿਬ ਜਗਰਾਉਂ ਨੇ, ਐਸਪੀਡੀ ਮੈਡਮ ਦੀ ਸੁਪਰਵਿਜ਼ਨ ਦੇ ਵਿੱਚ। ਸੋ ਇਹਦੇ ਵਿੱਚ ਸਾਨੂੰ ਕਾਫੀ ਵਧੀਆ ਸਕਸੈਸ ਮਿਲਿਆ। ਆਪਾਂ ਇੱਥੋਂ ਬੰਦੇ ਜਿਹੜੇ ਨਸ਼ਾ ਕਰਦੇ ਸੀ ਉਹ ਦਾਖਲ ਵੀ ਕਰਾਏ ਹਸਪੀਟਲਸ 'ਚ, ਉਹਨਾਂ ਨੂੰ ਦਵਾਈ ਓਟ ਸੈਂਟਰਸ ਨਾਲ ਪਰਚੇ ਵੀ ਦਰਜ ਹੋਏ ਜਿਹੜੇ ਬੰਦੇ ਵੇਚਦੇ ਸੀ। ਸੋ ਹੁਣ ਜੋ ਫੀਡਬੈਕ ਆਈ ਹੈ ਪਬਲਿਕ ਦੀ, ਬੜੀ ਪੋਜ਼ੀਟਿਵ ਹੈ ਤੇ ਮੈਨੂੰ ਉਮੀਦ ਹੈ ਕਿ ਇਸੇ ਤਰ੍ਹਾਂ ਲੋਕਾਂ ਦੀ ਫੀਡਬੈਕ ਸਾਨੂੰ ਕੋਲ ਜਿਹੜੀ ਲੋਕਾਂ ਦਾ ਸਹਿਯੋਗ ਹੈ ਉਹ ਵੀ ਆਉਂਦਾ ਰਹੇਗਾ ਤੇ ਨਾਲ ਜਿਹੜੀ ਲੁਧਿਆਣਾ ਰੂਰਲ ਦਿਹਾਤੀ ਪੁਲਿਸ ਹੈ, ਇਹ ਵੀ ਮੁਸਤੈਦੀ ਨਾਲ ਇਸੇ ਤਰ੍ਹਾਂ ਅਸੀਂ ਕੰਮ ਕਰਾਂਗੇ ਤਾਂ ਕਿ ਆਪਾਂ ਨਸ਼ਾ ਮੁਕਤ ਜਿਹੜਾ ਹੈਗਾ ਉਹ ਪਿੰਡ ਨੂੰ ਵੀ ਤੇ ਪੂਰੇ ਸਮਾਜ ਨੂੰ ਬਣਾ ਪਾਈਏ।
ਸਰ, ਪੁਲਿਸ ਵੱਲੋਂ ਕਰਵਾਏ ਜਾਂਦੇ ਪ੍ਰੋਗਰਾਮ ਨੂੰ ਲੈ ਕੇ ਕੁਝ ਬੰਦੇ ਇਦਾਂ ਦੇ ਨੇ ਪਿੰਡ ਜਿਹੜੇ ਨਸ਼ੇ ਵੇਚਦੇ ਸੀ ਤੇ ਹੁਣ thanks ਕਰ ਰਿਹਾ ਪੁਲਿਸ ਦਾ ਕਿ ਭਾਈ ਬੜੇ ਵਧੀਆ ਕੰਮ ਅਸੀਂ ਨਸ਼ੇ ਵੇਚਣੇ ਛੱਡਤੇ ਆ ਜੀ, ਤੇ ਹੋਰ ਵੀ ਲੋਕਾਂ ਨੂੰ ਅਵੇਅਰ ਕਰਨ ਲਈ।
ਬਿਲਕੁਲ ਜੀ, ਅਵੇਅਰਨੈਸ ਜਿਹੜੇ ਜਿਵੇਂ ਤੁਸੀਂ ਕਿਹਾ ਅਵੇਅਰਨੈਸ, ਸਾਡੀਆਂ ਸੰਪਰਕ ਮੀਟਿੰਗਸ ਹੈ, ਵਿਲੇਜ ਡਿਫੈਂਸ ਕਮੇਟੀਜ਼ ਹੈ, ਉਹ ਵੀ ਅਸੀਂ ਬਣਾ ਰਹੇ ਹੈਗੇ ਆ, ਬਣ ਵੀ ਗਈਆਂ ਨੇ ਸਰਕਾਰ ਦੀ ਹਦਾਇਤਾਂ ਦੇ ਅਕੋਰਡਿੰਗ। ਉਹਦੀਆਂ ਮੀਟਿੰਗਸ ਵੀ ਵੱਖ-ਵੱਖ ਸਮੇਂ 'ਤੇ ਹੁੰਦੀ ਰਹਿੰਦੀਆਂ ਨੇ। ਸੋ ਸਾਡਾ ਇਹੀ ਮੇਨ ਮਕਸਦ ਹੁੰਦਾ ਹੈ ਕਿ ਜਿਹੜੇ ਬੰਦੇ ਨਸ਼ਾ ਵੇਚਦੇ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਜਿਹੜੇ ਬੰਦੇ ਕੋਈ ਇਹਦੇ ਵਿੱਚ ਕੋਈ ਐਡਿਕਟ ਹੈਗੇ ਨੇ, ਉਹਨਾਂ ਨੂੰ ਆਪਾਂ ਹੈਲਥ ਡਿਪਾਰਟਮੈਂਟ ਦੀ ਮਦਦ ਨਾਲ ਹਸਪੀਟਲ ਜਮ੍ਹਾਂ ਕਰਾ ਕੇ ਉਹਨਾਂ ਦਾ ਇਲਾਜ ਕਰਾਈਏ ਤੇ ਉਹਨਾਂ ਨੂੰ ਇਸ ਦਲਦਲ ਤੋਂ ਮੁਕਤ ਕਰੀਏ। Thank you.
ਅੱਜ ਕਾਹਦੇ ਵਾਸਤੇ ਆਈ ਸੀ, ਕੀ ਕਹਿੰਦੀ?
ਇਨਕੁਆਰੀ ਕਰਦੇ ਸੀਗੇ ਵੀ ਨਸ਼ਾ ਨੁਸ਼ਾ ਤਾਂ ਨਹੀਂ ਵੇਚਦੇ।
ਹਾਂ, ਤੇ ਫਿਰ ਇੱਥੇ ਪਹਿਲਾਂ ਕੋਈ ਵੇਚਦਾ ਸੀ ਨਸ਼ੇ?
ਹਾਂ, ਪਹਿਲਾਂ ਮੈਂ ਵੇਚਦਾ ਸੀਗਾ, ਖਾਂਦਾ ਵੀ ਸੀਗਾ।
ਅੱਛਾ।
ਨਹੀਂ ਗੁਜ਼ਾਰਾ ਹੁੰਦਾ ਹੀ ਵੇਚਣ ਲੱਗੇ, ਹੁਣ ਛੱਡ ਤੇ ਹੁਣ ਵੇਚਣ ਲੱਗ ਗਿਆ। ਹੁਣ ਤਾਂ ਲੋਕਾਂ ਨੂੰ ਵੀ ਕਹਿੰਦਾ ਵੀ ਛੱਡੋ ਖੇੜਾ, ਚ ਕੁਛ ਨਹੀਂ ਹੈ।
ਵੀ ਇਹਦੇ ਚ ਕੁਝ ਨਹੀਂ ਪਿਆ।
ਨਾ।
ਤੇ ਹੋਰ ਵੀ ਪਿੰਡ ਘਰ ਦੀ ਬਰਬਾਦੀ ਹੈ, ਨਸ਼ਾ ਛੱਡਦੇ ਨਹੀਂ ਕਿਸੇ ਨੂੰ।
ਬਰਬਾਦੀ ਹੋਈ ਹੈ ਘਰ ਦੀ।
ਠੀਕ ਹੈ, ਮਤਲਬ ਇਹ ਤੁਹਾਡਾ ਤਜਰਬਾ ਹੁਣ ਬੋਲਦਾ।
ਹਾਂ ਹਾਂ, ਬਿਲਕੁਲ।
ਤੇ ਫਿਰ ਹੁਣ ਤੁਹਾਡਾ ਕਿਵੇਂ ਸਰਦਾ ਨਸ਼ੇ ਵੇਚਦੇ ਹੋ ਤਾਂ?
ਫਿਰ ਨਸ਼ਾ ਖਾਣੋਂ ਛੱਡ ਦੋ, ਮਨ ਆਪਦਾ ਟਿਕਾਓ। ਸਿੱਧੀ ਗੱਲ ਆ ਵੀ ਮਨ ਕਹਿੰਦਾ ਵੀ ਮੈਂ ਛੱਡਣਾ ਨਹੀਂ।
ਪੈਸੇ ਪੱਖੋਂ ਕਿਵੇਂ ਸਰਦਾ ਫਿਰ?
ਹੈ?
ਪੈਸੇ ਪੱਖੋਂ ਕਿਵੇਂ ਸਰਦਾ?
ਪੈਨਸ਼ਨ ਆਉਂਦੀ ਹੈ 1500 ਰੁਪਏ, ਉਹਨੇ ਸਾਰ ਲਈ ਤਾਂ ਦੁੱਧ ਹੀ ਲਿਆਉਣਾ ਹੁੰਦਾ, ਹੋਰ ਆਪਾਂ ਕੀ ਲੈਣਾ।
ਠੀਕ।